ਪੰਜਾਬ 'ਚ ਉਦਯੋਗਾਂ ਲਈ ਵੱਡਾ ਐਲਾਨ, ਪੰਜਾਬ ਗੌਰਮੈਂਟ ਹੋ ਰਹੀ ਹੈ। ਬਣ ਰਹੀਆਂ ਨੇ ਇੰਡਸਟਰੀ ਸਪੈਸੀਫਿਕ ਕਮੇਟੀਜ਼, ਹਰ ਸੈਕਟਰ ਲਈ ਵੱਖ-ਵੱਖ ਟੀਮ। ਪੰਜਾਬ ਦੇ ਇੰਡਸਟਰੀਜ਼ ਮਿਨਿਸਟਰ ਸੰਜੀਵ ਅਰੋੜਾ ਨੇ ਕਿਹਾ ਕਿ ਨਵੀਂ ਇੰਡਸਟਰੀਅਲ ਪਾਲਿਸੀ ਬਣਾਉਣ ਲਈ ਬਾਈ ਕਮੇਟੀਜ਼ ਬਣਾਈਆਂ ਜਾਣਗੀਆਂ। ਹਰ ਇੱਕ ਕਮੇਟੀ ਵਿੱਚ ਅੱਠ ਤੋਂ ਦਸ ਇੰਡਸਟਰੀਅਲਿਸਟ ਹੋਣਗੇ ਤੇ ਇੱਕ ਚੇਅਰਮੈਨ ਵੀ ਹੋਵੇਗਾ। ਕਿਸੇ ਵੀ ਸੈਕਟਰ ਨੂੰ ਚਾਹੀਦੀ ਹੋਵੇ ਕੋਈ ਫੈਸਿਲਿਟੀ ਜਾਂ ਕੋਈ ਨਵੀਂ ਰਿਕੁਆਇਰਮੈਂਟ, ਇਹ ਕਮੇਟੀਜ਼ ਡਾਇਰੈਕਟ ਗਵਰਨਮੈਂਟ ਨੂੰ ਸੁਜੈਸਟ ਕਰਨਗੀਆਂ। Textile, I T, sports goods, auto industries, E V S, tourism, film, media, food processing, ਸਾਰੇ ਇੰਪੋਰਟੈਂਟ ਸੈਕਟਰਸ ਕਵਰ ਹੋਣਗੇ। ਇਹ ਕਮੇਟੀਜ਼ ਦੋ ਸਾਲ ਲਈ ਬਣਨਗੀਆਂ, ਪਰ ਪਹਿਲੀ ਰਿਪੋਰਟ ਪੰਤਾਲੀ ਦਿਨਾਂ ਵਿੱਚ ਆਣੀ ਚਾਹੀਦੀ ਹੈ। ਅਰੋੜਾ ਸਾਹਿਬ ਕਹਿ ਰਹੇ ਨੇ, "We want to make this policy fast and practical." Power cuts ਦੇ ਮੁੱਦੇ ਉੱਤੇ ਵੀ ਰਿਐਕਸ਼ਨ ਆਇਆ। ਕਹਿੰਦੇ ਪੀਐਸਪੀਸੀਐਲ ਕੋਲ ਪਾਵਰ ਦੀ ਘਾਟ ਨਹੀਂ, ਟਰਾਂਸਮਿਸ਼ਨ ਪ੍ਰੋਬਲਮਸ ਨੇ ਜਿਸ ਕਰਕੇ ਗ੍ਰਿਡਸ ਓਵਰਲੋਡ ਹੋ ਜਾਂਦੇ ਨੇ। ਨਵੇਂ ਗ੍ਰਿਡਸ ਬਣਾਏ ਜਾ ਰਹੇ ਨੇ, ਅਪਗ੍ਰੇਡ ਹੋ ਰਹੇ ਨੇ, ਪ੍ਰੋਬਲਮ ਸੋਲਵ ਹੋ ਜਾਵੇਗੀ, ਫੁੱਲ ਅਸ਼ੋਰੈਂਸ। ਅਤੇ ਜਦ ਗੱਲ ਆਈ ਪੰਜਾਬ ਦੇ ਟੈਕਸਟਾਈਲ ਇੰਡਸਟਰੀਅਲਿਸਟ ਵੱਲੋਂ ਐਮਪੀ 'ਚ ਇਨਵੈਸਟਮੈਂਟ ਕਰਨ ਦੀ, ਅਰੋੜਾ ਨੇ ਕਿਹਾ ਕਿਸੇ ਨੇ ਪੰਜਾਬ ਛੱਡਿਆ ਨਹੀਂ, ਐਕਸਪੈਂਸ਼ਨ ਹੋ ਰਹੀ ਹੈ, ਰਾਅ ਮਟੀਰੀਅਲ ਜਿੱਥੇ ਮਿਲੇ, ਪੋਰਟ ਨੇੜੇ ਹੋਵੇ, ਉੱਥੇ ਇਨਵੈਸਟ ਕਰਨਾ ਕਾਮਨ ਹੈ, ਬਟ ਪੰਜਾਬ 'ਚ ਵੀ ਇਨਵੈਸਟ ਹੋ ਰਿਹਾ ਹੈ। ਇਹ ਨਵਾਂ ਇੰਡਸਟਰੀਅਲ ਮੂਵ ਪੰਜਾਬ ਦੇ ਬਿਜ਼ਨਸ ਐਨਵਾਇਰਮੈਂਟ ਨੂੰ ਮਾਡਰਨ, ਫਲੈਕਸੀਬਲ ਅਤੇ ਇਨਵੈਸਟਰ ਫ੍ਰੈਂਡਲੀ ਬਣਾਏਗਾ। ਜੁੜੇ ਰਹੋ ਸਾਡੇ ਨਾਲ ਹੋਰ ਅਪਡੇਟਸ ਲਈ। ਬਿਜ਼ਨਸ ਦੀ ਦੁਨੀਆ 'ਚ ਪੰਜਾਬ ਕੱਢ ਰਿਹਾ ਹੈ ਨਵੇਂ ਰਾਹ। ਪੰਜਾਬ 'ਚ ਉਦਯੋਗਾਂ ਲਈ ਵੱਡਾ ਐਲਾਨ, ਪੰਜਾਬ ਗਵਰਨਮੈਂਟ ਹੋ ਰਹੀ ਹੈ। ਬਣ ਰਹੀਆਂ ਨੇ ਇੰਡਸਟਰੀ ਸਪੈਸੀਫਿਕ ਕਮੇਟੀਜ਼, ਹਰ ਸੈਕਟਰ ਲਈ ਵੱਖ-ਵੱਖ ਟੀਮ। ਪੰਜਾਬ ਦੇ ਇੰਡਸਟਰੀਜ਼ ਮਿਨਿਸਟਰ ਸੰਜੀਵ ਅਰੋੜਾ ਨੇ ਕਿਹਾ ਕਿ ਨਵੀਂ ਇੰਡਸਟਰੀਅਲ ਪਾਲਿਸੀ ਬਣਾਉਣ ਲਈ ਬਾਈ ਕਮੇਟੀਜ਼ ਬਣਾਈਆਂ ਜਾਣਗੀਆਂ। ਹਰ ਇੱਕ ਕਮੇਟੀ ਵਿੱਚ ਅੱਠ ਤੋਂ ਦਸ ਇੰਡਸਟਰੀਅਲਿਸਟ ਹੋਣਗੇ ਤੇ ਇੱਕ ਚੇਅਰਮੈਨ ਵੀ ਹੋਵੇਗਾ। ਕਿਸੇ ਵੀ ਸੈਕਟਰ ਨੂੰ ਚਾਹੀਦੀ ਹੋਵੇ ਕੋਈ ਫੈਸਿਲਿਟੀ ਜਾਂ ਕੋਈ ਨਵੀਂ ਰਿਕੁਆਇਰਮੈਂਟ, ਇਹ ਕਮੇਟੀਜ਼ ਡਾਇਰੈਕਟ ਗਵਰਨਮੈਂਟ ਨੂੰ ਸੁਜੈਸਟ ਕਰਨਗੀਆਂ। Textile, I T, sports goods, auto industries, E V S, tourism, film, media, food processing, ਸਾਰੇ ਇੰਪੋਰਟੈਂਟ ਸੈਕਟਰਸ ਕਵਰ ਹੋਣਗੇ। ਇਹ ਕਮੇਟੀਜ਼ ਦੋ ਸਾਲ ਲਈ ਬਣਨਗੀਆਂ, ਪਰ ਪਹਿਲੀ ਰਿਪੋਰਟ ਪੰਤਾਲੀ ਦਿਨਾਂ ਵਿੱਚ ਆਣੀ ਚਾਹੀਦੀ ਹੈ। ਅਰੋੜਾ ਸਾਹਿਬ ਕਹਿ ਰਹੇ ਨੇ, "We want to make this policy fast and practical." Power cuts ਦੇ ਮੁੱਦੇ ਉੱਤੇ ਵੀ ਰਿਐਕਸ਼ਨ ਆਇਆ। ਕਹਿੰਦੇ ਪੀਐਸਪੀਸੀਐਲ ਕੋਲ ਪਾਵਰ ਦੀ ਘਾਟ ਨਹੀਂ, ਟਰਾਂਸਮਿਸ਼ਨ ਪ੍ਰੋਬਲਮਸ ਨੇ ਜਿਸ ਕਰਕੇ ਗ੍ਰਿਡਸ ਓਵਰਲੋਡ ਹੋ ਜਾਂਦੇ ਨੇ। ਨਵੇਂ ਗ੍ਰਿਡਸ ਬਣਾਏ ਜਾ ਰਹੇ ਨੇ, ਅਪਗ੍ਰੇਡ ਹੋ ਰਹੇ ਨੇ, ਪ੍ਰੋਬਲਮ ਸੋਲਵ ਹੋ ਜਾਵੇਗੀ, ਫੁੱਲ ਅਸ਼ੋਰੈਂਸ। ਅਤੇ ਜਦ ਗੱਲ ਆਈ ਪੰਜਾਬ ਦੇ ਟੈਕਸਟਾਈਲ ਇੰਡਸਟਰੀਅਲਿਸਟ ਵੱਲੋਂ ਐਮਪੀ 'ਚ ਇਨਵੈਸਟਮੈਂਟ ਕਰਨ ਦੀ, ਅਰੋੜਾ ਨੇ ਕਿਹਾ ਕਿਸੇ ਨੇ ਪੰਜਾਬ ਛੱਡਿਆ ਨਹੀਂ, ਐਕਸਪੈਂਸ਼ਨ ਹੋ ਰਹੀ ਹੈ, ਰਾਅ ਮਟੀਰੀਅਲ ਜਿੱਥੇ ਮਿਲੇ, ਪੋਰਟ ਨੇੜੇ ਹੋਵੇ, ਉੱਥੇ ਇਨਵੈਸਟ ਕਰਨਾ ਕਾਮਨ ਹੈ, ਬਟ ਪੰਜਾਬ 'ਚ ਵੀ ਇਨਵੈਸਟ ਹੋ ਰਿਹਾ ਹੈ। ਇਹ ਨਵਾਂ ਇੰਡਸਟਰੀਅਲ ਮੂਵ ਪੰਜਾਬ ਦੇ ਬਿਜ਼ਨਸ ਐਨਵਾਇਰਮੈਂਟ ਨੂੰ ਮਾਡਰਨ, ਫਲੈਕਸੀਬਲ।
ਅਤੇ ਇਨਵੈਸਟਰ ਫ੍ਰੈਂਡਲੀ ਬਣਾਏਗਾ। ਜੁੜੇ ਰਹੋ ਸਾਡੇ ਨਾਲ ਹੋਰ ਅਪਡੇਟਸ ਲਈ। ਬਿਜ਼ਨਸ ਦੀ ਦੁਨੀਆ 'ਚ ਪੰਜਾਬ ਕੱਢ ਰਿਹਾ ਹੈ ਨਵੇਂ। ਪੰਜਾਬ 'ਚ ਉਦਯੋਗਾਂ ਲਈ ਵੱਡਾ ਐਲਾਨ, ਪੰਜਾਬ ਗਵਰਨਮੈਂਟ ਹੋ ਰਹੀ ਹੈ ਬਣ ਰਹੀਆਂ ਨੇ ਇੰਡਸਟਰੀ ਸਪੈਸੀਫਿਕ ਕਮੇਟੀਆਂ, ਹਰ ਸੈਕਟਰ ਲਈ ਵੱਖ-ਵੱਖ ਟੀਮ। ਪੰਜਾਬ ਦੇ ਇੰਡਸਟਰੀਜ਼ ਮਿਨਿਸਟਰ ਸੰਜੀਵ ਅਰੋੜਾ ਨੇ ਕਿਹਾ ਕਿ ਨਵੀਂ ਇੰਡਸਟਰੀਅਲ ਪਾਲਿਸੀ ਬਣਾਉਣ ਲਈ ਬਾਈ ਕਮੇਟੀਆਂ ਬਣਾਈਆਂ ਜਾਣਗੀਆਂ। ਹਰ ਇੱਕ ਕਮੇਟੀ ਵਿੱਚ ਅੱਠ ਤੋਂ ਦਸ ਇੰਡਸਟਰੀਅਲਿਸਟ ਹੋਣਗੇ ਤੇ ਇੱਕ ਚੇਅਰਮੈਨ ਵੀ ਹੋਵੇਗਾ। ਕਿਸੇ ਵੀ ਸੈਕਟਰ ਨੂੰ ਚਾਹੀਦੀ ਹੋਵੇ ਕੋਈ ਫੈਸਿਲਿਟੀ ਜਾਂ ਕੋਈ ਨਵੀਂ ਰਿਕੁਆਇਰਮੈਂਟ, ਇਹ ਕਮੇਟੀਆਂ ਡਾਇਰੈਕਟ ਗਵਰਨਮੈਂਟ ਨੂੰ ਸੁਜੈਸਟ ਕਰਨਗੀਆਂ। Textile, I T, sports goods, auto industries, E V S, tourism, film, media, food processing, ਸਾਰੇ ਇੰਪੋਰਟੈਂਟ ਸੈਕਟਰਸ ਕਵਰ ਹੋਣਗੇ। ਇਹ ਕਮੇਟੀਆਂ ਦੋ ਸਾਲ ਲਈ ਬਣਨਗੀਆਂ, ਪਰ ਪਹਿਲੀ ਰਿਪੋਰਟ ਪੰਤਾਲੀ ਦਿਨਾਂ ਵਿੱਚ ਆਣੀ ਚਾਹੀਦੀ ਹੈ। ਅਰੋੜਾ ਸਾਹਿਬ ਕਹਿ ਰਹੇ ਨੇ, "We want to make this policy fast and practical." Power cuts ਦੇ ਮੁੱਦੇ ਉੱਤੇ ਵੀ ਰਿਐਕਸ਼ਨ ਆਇਆ। ਕਹਿੰਦੇ ਪੀਐਸਪੀਸੀਐਲ ਕੋਲ ਪਾਵਰ ਦੀ ਘਾਟ ਨਹੀਂ, ਟਰਾਂਸਮਿਸ਼ਨ ਪ੍ਰੋਬਲਮਸ ਨੇ ਜਿਸ ਕਰਕੇ ਗ੍ਰਿਡਸ ਓਵਰਲੋਡ ਹੋ ਜਾਂਦੇ ਨੇ। ਨਵੇਂ ਗ੍ਰਿਡਸ ਬਣਾਏ ਜਾ ਰਹੇ ਨੇ, ਅਪਗ੍ਰੇਡ ਹੋ ਰਹੇ ਨੇ, ਪ੍ਰੋਬਲਮ ਸੋਲਵ ਹੋ ਜਾਵੇਗੀ, ਫੁੱਲ ਅਸ਼ੋਰੈਂਸ। ਅਤੇ ਜਦ ਗੱਲ ਆਈ ਪੰਜਾਬ ਦੇ ਟੈਕਸਟਾਈਲ ਇੰਡਸਟਰੀਅਲਿਸਟ ਵੱਲੋਂ ਐਮਪੀ 'ਚ ਇਨਵੈਸਟਮੈਂਟ ਕਰਨ ਦੀ, ਅਰੋੜਾ ਨੇ ਕਿਹਾ ਕਿਸੇ ਨੇ ਪੰਜਾਬ ਛੱਡਿਆ ਨਹੀਂ, ਐਕਸਪੈਂਸ਼ਨ ਹੋ ਰਹੀ ਹੈ, ਰਾਅ ਮਟੀਰੀਅਲ ਜਿੱਥੇ ਮਿਲੇ, ਪੋਰਟ ਨੇੜੇ ਹੋਵੇ, ਉੱਥੇ ਇਨਵੈਸਟ ਕਰਨਾ ਕਾਮਨ ਹੈ, ਬਟ ਪੰਜਾਬ 'ਚ ਵੀ ਇਨਵੈਸਟ ਹੋ ਰਿਹਾ ਹੈ। ਇਹ ਨਵਾਂ ਇੰਡਸਟਰੀਅਲ ਮੂਵ ਪੰਜਾਬ ਦੇ ਬਿਜ਼ਨਸ ਐਨਵਾਇਰਮੈਂਟ ਨੂੰ ਮਾਡਰਨ, ਫਲੈਕਸੀਬਲ ਅਤੇ ਇਨਵੈਸਟਰ ਫ੍ਰੈਂਡਲੀ ਬਣਾਏਗਾ। ਜੁੜੇ ਰਹੋ ਸਾਡੇ ਨਾਲ ਹੋਰ ਅਪਡੇਟਸ ਲਈ। ਬਿਜ਼ਨਸ ਦੀ ਦੁਨੀਆ 'ਚ ਪੰਜਾਬ ਕੱਢ ਰਿਹਾ ਹੈ ਨਵੇਂ ਰਾਹ।